ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਏ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਏ।
ਤੱਤੀ ਤਵੀ ਤੱਤਾ ਰੇਤਾ।
ਉਸ ਤੱਤੀ ਤਵੀ ਤੇ ਪੂਰੀ ਦੁਨੀਆ ਦਾ ਮਾਲਕ ਬੈਠਾ ਸੀ, ਜਿਸ ਦੀ ਅੱਜ ਸ਼ਹਾਦਤ ਨੂੰ ਅਸੀਂ ਯਾਦ ਕਰ ਰਹੇ ਹਾਂ। ਅੱਜ ਚਾਰੇ ਪਾਸੇ ਇਸ ਤਪਦੀ ਗਰਮੀ ਦੇ ਵਿੱਚ ਜਦੋਂ ਬਾਹਰ ਨਿਕਲਦੇ ਹਾਂ ਤਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਸੀਂ ਛਕਦੇ ਹਾਂ, ਪਰ ਮਨ ਦੇ ਵਿੱਚ ਇੱਕੋ ਸਵਾਲ ਆਉਂਦਾ ਹੈ ਕਿ ਆਖਿਰਕਾਰ ਉਸ ਸੱਚੇ ਸੁੱਚੇ ਧਰਮੀ ਮਨੁੱਖ ਨੂੰ ਤੱਤੀ ਤਵੀ ਤੇ ਕਿਉਂ ਬੈਠਣਾ ਪੈ ਗਿਆ? ਅਸੀਂ ਇਤਿਹਾਸ ਜਾਣਦੇ ਹਾਂ, ਪਰ ਉਹਨਾਂ ਦੀਆਂ ਸਿੱਖਿਆਵਾਂ ਨੂੰ ਕਿੰਨਾ ਕੁ ਮਨ ਦੇ ਅੰਦਰ ਵਸਾ ਕੇ ਬੈਠੇ ਹਾਂ, ਇਹ ਤਾਂ ਸਿਰਫ ਸਾਡਾ ਅੰਦਰ ਹੀ ਜਾਣਦਾ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਵੇ। ਗੁਰੂ ਅਰਜਨ ਦੇਵ ਜੀ ਬਾਣੀ ਦੇ ਬੋਹਿਥ, ਨਿਮਰਤਾ ਦੇ ਪੁੰਜ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਉਸ ਦੇ ਬਾਅਦ ਉਬਲਦੀਆਂ ਦੇਗਾਂ ਦੇ ਵਿੱਚ ਉਹਨਾਂ ਨੂੰ ਉਬਾਲ ਦਿੱਤਾ ਗਿਆ। ਉਹਨਾਂ ਦੇ ਸੀਸ ਦੇ ਉੱਤੇ ਸੜਦੀ ਭੁੱਜਦੀ ਰੇਤ ਜਿਹੜੀ ਪਾਈ ਜਾਂਦੀ ਹੈ, ਐਨੇ ਤਸੀਹੇ ਜਿਹੜੇ ਗੁਰੂ ਅਰਜਨ ਦੇਵ ਜੀ ਨੇ ਝੱਲੇ ਤੇ ਉਹਨਾਂ ਦਾ ਛਾਲੋ ਛਾਲੀ ਹੋਇਆ ਸਰੀਰ ਬਾਅਦ ਦੇ ਵਿੱਚ ਪਾਣੀ ਦੇ ਵਿੱਚ ਰੋੜ ਦਿੱਤਾ ਜਾਂਦਾ ਹੈ। ਸੋਚੋ ਕਿੰਨਾ ਤਾਪ ਝੱਲਿਆ ਹੋਏਗਾ। ਅਸੀਂ ਗਰਮੀ ਦੇ ਵਿੱਚ ਬਾਹਰ ਨਿਕਲਦੇ ਹਾਂ, ਸਾਨੂੰ ਤਾਪ ਲੱਗਦਾ ਹੈ, ਅਸੀਂ ਉਹ ਗਰਮੀ ਮਹਿਸੂਸ ਕਰਦੇ ਹਾਂ ਤਾਂ ਦਿਲ ਛਲਣੀ ਹੋ ਜਾਂਦਾ ਹੈ। ਪਰ ਸੋਚੋ ਗੁਰੂ ਅਰਜਨ ਦੇਵ ਜੀ ਨੇ ਆਮ ਲੋਕਾਂ ਦੀ ਰੱਖਿਆ ਦੇ ਲਈ, ਧਰਮ ਦੀ ਰੱਖਿਆ ਦੇ ਲਈ ਕਿਵੇਂ ਕੁਰਬਾਨੀ ਕੀਤੀ। ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀਆਂ ਦੀ ਬੇਪਨਾਹ ਦੌਲਤ ਨਹੀਂ ਹੈ, ਪੂਰਾ ਸਿੱਖ ਇਤਿਹਾਸ ਹੀ ਜਿਹੜਾ ਕੁਰਬਾਨੀਆਂ ਦੇ ਨਾਲ ਲਹੂ ਲੁਹਾਨ ਹੈ। ਜਦੋਂ ਗੁਰੂ ਅਰਜਨ ਦੇਵ ਜੀ ਜਿਹੜੇ ਨੇ ਸ਼ਹੀਦੀ ਦਿੰਦੇ ਨੇ ਤਾਂ ਉਹ ਇੱਕ ਇਨਕਲਾਬੀ ਮੋੜ ਸਿੱਖ ਇਤਿਹਾਸ ਦੇ ਵਿੱਚ ਗਿਣਿਆ ਜਾਂਦਾ ਹੈ, ਜਿਸ ਤੋਂ ਬਾਅਦ ਸ਼ਹੀਦੀਆਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਅਗਰ ਗੁਰੂ ਅਰਜਨ ਦੇਵ ਜੀ ਦੇ ਜੀਵਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹ ਤਾਂ ਪਹਿਲਾਂ ਤੋਂ ਹੀ, ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ, ਜਦੋਂ ਉਹਨਾਂ ਦੇ ਆਪਣੇ ਵੱਡੇ ਭਰਾ ਪ੍ਰਿਥੀ ਤੇ ਉਸ ਦੀ ਘਰਵਾਲੀ ਜਿਹੜੀ ਹੈ ਉਹਨਾਂ ਦੇ ਨਾਲ ਬੋਲ ਕਬੋਲ ਬੋਲਦੇ ਨੇ। ਐਨਾ ਹੀ ਨਹੀਂ, ਐਨੀ ਕੁ ਈਰਖਾ ਕਰਦੇ ਨੇ ਕਿ ਉਹਨਾਂ ਦੇ ਪੁੱਤਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਮਰਵਾਉਣ ਤੱਕ ਪਹੁੰਚ ਜਾਂਦੇ ਨੇ। ਪਰ ਕਮਾਲ ਦੀ ਗੱਲ ਕਿ ਗੁਰੂ ਅਰਜਨ ਦੇਵ ਜੀ ਨੇ ਇੱਕ ਵਾਰ ਵੀ ਉਹਨਾਂ ਨੂੰ ਉੱਚਾ ਨਹੀਂ ਬੋਲਿਆ ਤੇ ਉਸ ਤੋਂ ਬਾਅਦ ਮਜ਼ਲੂਮਾਂ ਆਮ ਲੋਕਾਂ ਦੀ ਰੱਖਿਆ ਦੇ ਲਈ ਤੱਤੀ ਤਵੀ ਤੇ ਬਿਠਾ ਦਿੱਤੇ ਜਾਂਦੇ ਨੇ। ਕਾਰਨ ਬਹੁਤ ਸਾਰੇ ਹੋਣਗੇ, ਪਰ ਉਹਨਾਂ ਦੀ ਕੁਰਬਾਨੀ ਦਾ ਸੁਨੇਹਾ ਕੀ ਹੈ, ਉਹਨਾਂ ਦੀ ਕੁਰਬਾਨੀ ਦਾ ਅਰਥ ਕੀ ਹੈ, ਸ਼ਾਇਦ ਕੋਈ ਜਾਣਦਾ ਹੋਏਗਾ। ਅਸੀਂ ਸੇਵਾਦਾਰ ਤਾਂ ਬਣ ਜਾਂਦੇ ਹਾਂ, ਪਰ ਉਹਨਾਂ ਦੀਆਂ ਸਿੱਖਿਆਵਾਂ ਨੂੰ ਕਿੰਨਾ ਕੁ ਆਪਣੇ ਅੰਦਰ ਵਸਾਉਂਦੇ ਹਾਂ, ਸਾਡਾ ਸਿਰਫ ਅੰਦਰ ਜਾਣਦਾ ਹੈ। ਅੱਜ ਲੋੜ ਹੈ ਉਹਨਾਂ ਦੇ ਦਿੱਤੇ ਮਾਰਗ ਤੇ ਚੱਲਣ ਦੀ, ਊਚ ਨੀਚ, ਨਿੰਦਿਆ ਚੁਗਲੀ ਤੋਂ ਬਚਣ ਦੀ। ਹੁਕਮ ਦੇ ਅੰਦਰ ਉਹਨਾਂ ਨੇ ਕਿਹਾ ਸੀ ਸਭ ਕੁਝ ਚੱਲਦਾ ਹੈ। ਵੱਖ-ਵੱਖ ਜਾਤਾਂ ਧਰਮਾਂ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਦੀ ਬਾਣੀ ਨੂੰ ਜਗ੍ਹਾ ਦਿੱਤੀ ਜਾਂਦੀ ਹੈ ਆਦਿ ਗ੍ਰੰਥ ਦੇ ਵਿੱਚ, ਜਿਨ੍ਹਾਂ ਦੀ ਸੰਪਾਦਨਾ, ਜਿਸ ਦੇ ਰਚਨਹਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੀ। ਤੇ ਉਸ ਦੇ ਨਾਲ ਹੀ ਇੱਕ ਸੁਨੇਹਾ ਜਿਹੜਾ ਹੈ ਲੋਕਾਂ ਨੂੰ, ਆਮ ਲੋਕਾਂ ਦੇ ਦਿਲਾਂ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਇੱਕ ਹੁਕਮ ਤੋਂ ਅੰਦਰ, ਇੱਕ ਹੁਕਮ ਦੇ ਅੰਦਰ ਸਭ ਕੁਝ ਵਾਪਰ ਰਿਹਾ ਹੈ। ਸੁਨੇਹਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਸੀ ਕਿ ਰੱਬ ਇੱਕ ਹੈ ਤੇ ਉਸ ਦੇ ਨਾਲ ਹੀ ਨਾਮ ਸਿਮਰਨ ਤੋਂ ਬਿਨਾਂ ਸੁੱਖਾਂ ਦੀ ਪ੍ਰਾਪਤੀ ਸਿਰਫ ਇੱਕ ਸੁਪਨਾ ਹੈ। ਅਸੀਂ ਸਿੱਖਿਆਵਾਂ, ਅਸੀਂ ਦਿਨ ਮਨਾ ਲੈਂਦੇ ਹਾਂ, ਪਰ ਕਿੰਨਾ ਕੁ ਅਸੀਂ ਆਪਣੇ ਅੰਦਰ ਵਸਾਉਂਦੇ ਹਾਂ, ਇਹ ਤਾਂ ਸਿਰਫ ਸਾਡਾ ਅੰਦਰ ਹੀ ਜਾਣਦਾ ਹੈ। ਅੱਜ ਦੇ ਦਿਨ ਲੋੜ ਹੈ ਇਹਨਾਂ ਸਿੱਖਿਆਵਾਂ ਨੂੰ ਆਪਣੇ ਮਨ ਦੇ ਵਿੱਚ ਵਸਾਉਣ ਦੀ, ਨਾ ਕਿ ਵਿਖਾਵੇ ਦੇ ਸੇਵਾਦਾਰ ਬਣਨ ਦੀ। ਨਿੰਦਾ, ਚੁਗਲੀ, ਈਰਖਾ, ਊਚ ਨੀਚਨ ਤੋਂ ਬਚਣ ਦਾ ਸੁਨੇਹਾ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਸੀ, ਸੇਵਾ, ਸਿਮਰਨ, ਸਰਬੱਤ ਦੇ ਭਲੇ ਦੀ ਅਰਦਾਸ ਦਾ ਸੁਨੇਹਾ ਸੀ। ਇਹ ਸੁਨੇਹਾ ਲੋਕ ਸੇਵਾ ਤੇ ਹੁਕਮ ਦੇ ਅੰਦਰ ਭਾਣੇ ਨੂੰ ਮਿੱਠਾ ਕਰਕੇ ਮੰਨਣ ਦਾ ਸੁਨੇਹਾ ਸੀ। ਅਸੀਂ ਆਦਿ ਗ੍ਰੰਥ ਪੜ੍ਹਦੇ ਹਾਂ, ਪਰ ਉਸ ਦੇ ਵਿੱਚੋਂ ਕੀ ਅਰਥ ਨਿਕਲਦੇ ਨੇ ਇਹ ਸ਼ਾਇਦ ਕੋਈ ਕੋਈ ਜਾਣਦਾ ਹੋਏਗਾ। ਪਰ ਜੇ ਤੁਸੀਂ ਇਤਿਹਾਸ ਨੂੰ, ਉਹਨਾਂ ਦੇ ਸੁਨੇਹੇ ਨੂੰ ਸੁਣ ਰਹੇ ਹੋ, ਤਾਂ ਇਹ ਸ਼ੇਅਰ ਕਰਕੇ ਬਾਕੀਆਂ ਤੱਕ ਵੀ ਪਹੁੰਚਾਉਣਾ ਹੈ, ਤਾਂ ਜੋ ਅੱਜ ਦੇ ਦਿਨ ਹਰ ਬੰਦੇ ਨੂੰ ਪਤਾ ਲੱਗੇ ਕਿ ਕਿਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।